ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਚੋਣ ਪ੍ਰਚਾਰ ਕਰਦੇ ਹੋਏ ਅੱਜ ਜਲੰਧਰ ਦੇ ਦਰਜਾ ਬਾਜ਼ਾਰ ਪਹੁੰਚੇ। ਇਸ ਦੌਰਾਨ ਉਹਨਾਂ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਅਤੇ ਵਾਇਰਲ ਹੋਈ ਬੀਬੀ ਜਗੀਰ ਕੌਰ ਨੂੰ ਵੀਡੀਓ ਨੂੰ ਲੈ ਕੇ ਸ਼ਰਾਬ ਨੀਤੀ ਘਪਲੇ ਤੇ ਵੱਡਾ ਬਿਆਨ ਦਿੱਤਾ। ਉੱਥੇ ਹੀ ਉਹਨਾਂ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਨੂੰ ਨਸ਼ਾ ਤਸਕਰਾਂ ਦਾ ਸਰਗਨਾ ਕਰਾਰ ਦਿੱਤਾ। ਭਾਜਪਾ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਣੀ ਦੇ ਬਿਆਨ ਤੇ ਉਹਨਾਂ ਕਿਹਾ ਕਿ ਉਹ ਆਪਣੇ ਗੁਜਰਾਤ ਲਈ ਕੰਮ ਕਰਨ, ਇੱਥੇ ਉਹਨਾਂ ਨੂੰ ਕੁਝ ਨਹੀਂ ਹੋਵੇਗਾ। ਅਰਵਿੰਦ ਕੇਜਰੀਵਾਲ ਤੇ ਬੋਲਦਿਆਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਭਾਵੇਂ ਉਹ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆ ਗਏ ਨੇ, ਪਰ ਉਹਨਾਂ ਨੂੰ ਮੁੜ ਜੇਲ੍ਹ ਜਾਣਾ ਪਏਗਾ। ਉਹਨਾਂ ਕਿਹਾ ਕਿ ਇਹਨਾਂ ਨੇ ਸ਼ਰਾਬ ਨੀਤੀ ਤਹਿਤ ਹਜ਼ਾਰਾਂ ਕਰੋੜਾਂ ਰੁਪਏ ਦੀ ਲੁੱਟ ਕੀਤੀ ਹੈ ਅਤੇ ਇਸੇ ਤਰ੍ਹਾਂ ਦੀ ਲੁੱਟ ਪੰਜਾਬ ਵਿੱਚ ਵੀ ਸ਼ਰਾਬ ਨੀਤੀ ਤਹਿਤ ਹੋਈ ਹੈ। ਚੰਨੀ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਥੋਕ ਅਤੇ ਪਰਚੂਨ ਵਿੱਚ ਜੋ ਪੈਸਾ ਲੁੱਟਿਆ ਹੈ, ਜੋ ਦਿੱਲੀ ਭੇਜ ਕੇ ਆਮ ਆਦਮੀ ਪਾਰਟੀ ਲਈ ਖਰਚ ਕੀਤਾ ਹੈ, ਉਸ ਦਾ ਹਿਸਾਬ ਵੀ ਲਿਆ ਜਾਏਗਾ। ਜਲੰਧਰ ਤੋਂ ਚਿਰਾਗ ਸ਼ਰਮਾ ਦੀ ਰਿਪੋਰਟ, Window Punjab TV.
ਹਾਂਜੀ, ਚੰਨੀ ਜੀ, ਅੱਜ ਤੁਸੀਂ ਜਲੰਧਰ ਦੇ ਰਾਣੇ ਬਾਜ਼ਾਰ ਦੇ ਵਿੱਚ ਆਏ, ਦੁਕਾਨਦਾਰਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ।
ਤੇ ਕੱਲ੍ਹ ਮੈਂ ਕਾਗਜ਼ ਭਰੇ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਮੜ ਕੇ ਸਾਡੇ ਨਾਲ ਕਾਗਜ਼ ਭਰਾਉਣ ਆਏ ਹੈ। ਮੁਕਾਬਲੇ ਦੇ ਵਿੱਚ ਬੀਜੇਪੀ ਬਹੁਤ ਥੋੜ੍ਹੇ ਬੰਦੇ ਲਿਜਾ ਕੇ, ਉਹ ਵੀ ਕਿਰਾਏ ਤੇ, ਉੱਥੇ ਬਿਆਨ ਵੀ ਦਿੱਤੇ ਉਹਨਾਂ ਨੇ ਕਿ ਜੀ ਸਾਨੂੰ ਦਿਹਾੜੀ ਤੇ ਲਿਆਂਦਾ ਗਿਆ, ਲੇਕਿਨ ਸਾਡੇ ਪਾਸ ਆਪਣੇ ਆਪ ਔਰਗੈਨਿਕ ਤੌਰ ਤੇ ਲੋਕ ਇੱਕ ਪਾਸੇ ਤੁਰ ਰਹੇ ਹੈ। ਅੱਜ ਮੈਂ ਜਲੰਧਰ ਸ਼ਹਿਰ ਵਿੱਚ ਹੈ, ਥਰੀ ਵੀਲਰ ਵਾਲਿਆਂ ਨੇ ਮੈਨੂੰ ਬੁਲਾ ਕੇ ਭਰੋਸਾ ਦਿੱਤਾ ਹੈ, ਫਿਰ ਦੂਸਰੀ ਯੂਨੀਅਨ ਨੇ, ਫਿਰ ਤੀਸਰੀ ਯੂਨੀਅਨ ਨੇ, ਉਹਨਾਂ ਦੀ ਨੇ, ਹਰ ਵਰਗ ਦੇ ਲੋਕ ਸਾਡੇ ਨਾਲ ਚੱਲ ਰਹੇ ਹੈ। ਤੇ ਹੁਣ ਮੈਂ ਦੁਕਾਨਾਂ ਵਿੱਚ ਆਇਆ ਤਾਂ ਦੁਕਾਨਦਾਰ ਇਕੱਠੇ ਹੋ ਕੇ ਮੈਨੂੰ ਵਿਸ਼ਵਾਸ ਦਵਾ ਰਹੇ ਹੈ। ਸੋ ਇੱਕ ਬਹੁਤ ਬੜੀ ਲਹਿਰ ਹੈ, ਕਹਿੰਦੇ ਜਲੰਧਰ ਸ਼ਹਿਰ ਚੰਨੀ ਦੀ ਲਹਿਰ, ਇੱਕ ਵੱਡੀ ਲਹਿਰ ਜਿਹੜੀ ਸ਼ਹਿਰ ਦੇ ਵਿੱਚ ਚੱਲ ਪਈ ਹੈ।
ਇਹ ਰਿੰਕੂ ਦਾ ਇੱਕ ਕੱਲ੍ਹ ਬਿਆਨ ਦਿੱਤਾ ਗਿਆ, ਰਿੰਕੂ ਕਹਿੰਦਾ ਜੋ ਹੈ ਲੋਕ ਇਹ ਕਹਿ ਰਹੇ ਨੇ ਬਾਹਰਲੇ ਕਿਸੇ ਨੂੰ ਵੀ ਇੱਥੇ ਜਿੱਤਣ ਨਹੀਂ ਦੇਵਾਂਗੇ।
ਬਾਹਰਲਾ ਰਿੰਕੂ ਹੈ ਜਿਹੜਾ ਤਿੰਨ ਚਾਰ ਘਰ ਟੱਪ ਗਿਆ, ਮੈਂ ਤਾਂ ਆਪਣੇ ਘਰ ਵਿੱਚ ਹੀ ਹੈ ਤੇ ਮੇਰੇ ਦਾਦੇ ਪੜਦਾਦੇ ਇੱਥੇ ਰਹਿੰਦੇ ਸੀ, ਸਾਡੇ ਜਠੇਰੇ ਇੱਥੇ ਹੈ। ਮੈਂ ਆਪਣੇ ਘਰ ਵਿੱਚ ਆਇਆ, ਘਰ ਮੈਂ ਇੱਥੇ ਲੈ ਲਿਆ ਤੇ ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ। ਮੈਂ ਰਿੰਕੂ ਵਾਂਗੂ ਭੱਜਣ ਵਾਲਾ ਨਹੀਂ ਹੈ।
ਵਿਜੇ ਰੂਪਾਨੀ ਜੀ ਦਾ ਇੱਕ ਬਿਆਨ ਆਇਆ, ਕਹਿੰਦੇ ਚੰਨੀ ਜੀ ਦਾ ਐਵੇਂ ਹੀ ਕਹੀ ਜਾਂਦੇ, ਜ਼ੀਰੋ ਤੇ ਹਾਰ ਕੇ ਦਿਖਾਵਾਂਗੇ ਇਹਨਾਂ ਨੂੰ।
ਕੌਣ?
ਵਿਜੇ ਰੂਪਾਨੀ ਜੀ ਅੱਜ
ਜੋ ਗੁਜਰਾਤ ਦੇ ਜੋ ਗੁਜਰਾਤ ਦੇ ਐਕਸ ਸੀਐਮ।
ਉਹਨੂੰ ਕਹੋ ਜੀ ਆਪਣਾ ਗੁਜਰਾਤ ਦਾ ਕੰਮ ਕਰ ਲਵੇ, ਇੱਥੇ ਤੁਹਾਡੀ ਕੋਈ ਨਹੀਂ ਗੱਲ ਹੈ।
ਕੱਲ੍ਹ ਕੇਜਰੀਵਾਲ ਸਾਹਿਬ ਵੀ ਬੇਲ ਤੇ ਬਾਹਰ ਆ ਗਏ, ਅੱਜ ਰੋਡ ਸ਼ੋਅ ਕਰ ਰਹੇ ਆ। ਅਰਵਿੰਦ ਕੇਜਰੀਵਾਲ।
ਕਿੱਥੇ ਕਰ ਰਹੇ? ਕਿੱਥੇ ਕਰ ਰਹੇ?
ਦਿੱਲੀ 'ਚ।
ਦਿੱਲੀ 'ਚ ਕਰਨ ਰੋਡ ਸ਼ੋਅ, ਲੇਕਿਨ ਜਿਹੜੇ ਦਾਗ ਹੈ ਜੋ ਉਹਨਾਂ ਤੇ ਐਲੀਗੇਸ਼ਨ ਹੈ, ਉਹ ਨਹੀਂ ਧੋਤੇ ਗਏ। ਠੀਕ ਹੈ, ਵੋਟਾਂ ਕਰਕੇ ਬਾਹਰ ਆ ਗਏ, ਫਿਰ ਅੰਦਰ ਜਾਣਾ ਹੈ, ਲੇਕਿਨ ਜੋ ਹਜ਼ਾਰਾਂ ਕਰੋੜ ਰੁਪਇਆ ਲੁੱਟਿਆ, ਸੇਮ ਲੁੱਟ ਪੰਜਾਬ ਵਿੱਚ ਵੀ ਹੋਈ ਹੈ ਸ਼ਰਾਬ ਦੀ, ਉਹਦਾ ਵੀ ਹਿਸਾਬ ਹੋਣਾ ਚਾਹੀਦਾ। ਜਿਹੜਾ ਇੱਥੋਂ ਦੀ ਸਰਕਾਰ ਨੇ ਸ਼ਰਾਬ ਦੇ ਥੋਕ ਵਪਾਰ 'ਚ, ਰਿਟੇਲ ਵਪਾਰ ਦੇ ਵਿੱਚ ਹਜ਼ਾਰਾਂ ਕਰੋੜ ਰੁਪਇਆ ਲੁੱਟ ਕੇ ਦਿੱਲੀ ਭੇਜਿਆ ਤੇ ਆਮ ਆਦਮੀ ਪਾਰਟੀ ਦੇ ਖਰਚੇ ਕਰ ਰਹੇ ਹੈ, ਉਹਦਾ ਹਿਸਾਬ ਵੀ ਲਿਆ ਜਾਏਗਾ।
ਚੰਨੀ ਸਾਹਿਬ, ਤੁਸੀਂ ਬੀਤੇ ਦਿਨੀ ਇੱਕ ਬਿਆਨ ਦਿੱਤਾ ਸੀ ਫੌਜ ਨੂੰ ਲੈ ਕੇ, ਜਿਹਦੇ ਸੰਦਰਭ ਦੇ ਵਿੱਚ ਤੁਸੀਂ ਮਾਫੀ ਵੀ ਮੰਗ ਲਈ ਸੀਗੀ, ਮਾਫੀ ਵੀ ਮੰਗ ਲਈ
ਵੀਰ ਜੀ, ਹੁਣ ਉਹ ਗੱਲ ਖਤਮ ਹੋ ਚੁੱਕੀ ਆ, ਉਹ ਉਹ ਗੱਲ ਖਤਮ ਹੋ
ਕੱਲ
ਪਰ
ਚੁੱਕੀ।
ਕੱਲ ਇੱਕ ਸੋਸ਼ਲ ਮੀਡੀਆ ਤੇ ਤੁਹਾਡੇ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਹਦੇ 'ਚ ਲੋਕ ਇਤਰਾਜ਼ ਕਰ ਰਹੇ ਨੇ
ਕਿਹੜੀ ਗੱਲ ਹੈ ਜੀ?
ਬੀਬੀ ਜਗੀਰ ਕੌਰ ਵਾਲੇ।
ਬੀਬੀ ਜਗੀਰ ਕੌਰ ਦੀ।
ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣ ਹੈ, ਮੇਰੀ ਮਾਂ ਦੇ ਬਰਾਬਰ ਹੈ। ਤੁਸੀਂ ਮੈਨੂੰ, ਮੈਂ ਦੇਖਿਆ, ਮੈਂ ਉਸ ਤਰ੍ਹਾਂ ਉਹਨੂੰ ਕਿਸ ਤਰ੍ਹਾਂ ਝੁੱਕ ਕੇ ਮਿਲਿਆ ਕੱਲ੍ਹ, ਦੇਖਿਆ ਨਾ?
ਜੀ ਜੀ।
ਐਸੀ ਠੋਡੀ ਦੇ ਹੱਥ ਥੱਲੇ ਹੱਥ ਆਪਣੇ ਬਜ਼ੁਰਗਾਂ ਦੇ ਔਰ ਆਪਣੀ ਬੜੀ ਭੈਣ ਜਾਂ ਮਾਂ ਦੇ ਲਗਾਉਂਦੇ ਆ, ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ। ਉਹ ਮੇਰੀ ਅੱਜ ਦੀ ਨਹੀਂ ਹੈ, ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾਂ ਵਾਲਾ ਰਿਸ਼ਤਾ ਹੈ।
ਅੱਛਾ, ਕੱਲ ਨਾਮਜ਼ਦਗੀ ਤੋਂ ਬਾਅਦ ਰਵਨੀਤ ਬਿੱਟੂ ਦਾ ਐਪੀਸੋਡ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਨੂੰ ਪੂਰੀ ਰਾਤ ਭਾਜਪਾ ਦੇ ਦਫ਼ਤਰ 'ਚ ਕੱਢਣੀ ਪਈ ਹੈ।
ਬਹੁਤ ਧੰਨ
ਇਸ ਨੂੰ ਐਪੀਸੋਡ ਨੂੰ ਕਿੱਦਾਂ ਦੇਖਦੇ ਹੋ?
ਮੈਂ ਨਹੀਂ ਦੇਖਿਆ, ਉਹ ਉੱਥੇ ਦੀ ਗੱਲ ਉੱਥੇ ਦੀ ਹੈ। ਆਪਾਂ ਜਲੰਧਰ ਵਿੱਚ ਕੰਸੰਟਰੇਟ ਕਰ ਰਹੇ ਤੇ ਅਸੀਂ ਜਲੰਧਰ ਦੇ ਵਿੱਚੋਂ ਨਸ਼ਾ ਖਤਮ ਕਰਨਾ। ਇੱਥੇ ਜਿਹੜਾ ਨਸ਼ਾ ਫੜਿਆ ਗਿਆ ਉਹਦੀ ਗੱਲ ਕਰੋ। ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ, ਭੱਜ ਗਿਆ ਸ਼ੀਤਲ ਅੰਗੁਰਾਲ, ਤੇ ਉਹਨੇ ਜਾ ਕੇ ਜ਼ਮਾਨਤ ਲਈ ਹੈ। ਤਾਂ ਕਿਉਂ ਕਿਉਂ ਜ਼ਮਾਨਤ ਲੈਣ ਗਿਆ? ਕਿਉਂਕਿ ਅਸਲ ਦੇ ਵਿੱਚ ਕਿੰਗ ਪਿਨ ਉਹ ਹੈ, ਕਿੰਗ ਪਿਨ ਰਿੰਕੂ ਹੈ। ਇਹ ਪਿਛਲੇ ਦੋ ਸਾਲ ਕਰਦੇ ਰਹੇ ਹੈ। ਹੁਣ ਸਰਕਾਰ ਆ ਗਈ ਤਾਂ ਇਹਨਾਂ ਦੀ ਫੜ ਫੜਾਈ, ਇਹ ਸਰਕਾਰ ਤੋਂ ਉਲਟ ਹੋ ਗਏ। ਇੱਥੇ ਦੀ ਤੋਂ ਜਿਹੜੀ ਇਹਨਾਂ ਨੂੰ ਪਹਿਲਾਂ ਝਾੜੂ ਦੀ ਸ਼ਹਿ ਸੀਗੀ, ਜਿਹੜੀ ਸਰਕਾਰ ਇਹਨਾਂ ਨੂੰ ਪੈਟਰੋਨਾਈਜ਼ ਕਰ ਰਹੀ ਸੀ, ਇਹਨਾਂ ਨੂੰ ਸ਼ਹਿ ਦੇ ਨਾਲ ਇੱਥੇ ਨਸ਼ਾ, ਦੜਾ ਸੱਟਾ, ਲਾਟਰੀ ਸਿਸਟਮ ਚਲਾ ਰਹੀ ਸੀ, ਉਹ ਜਦ ਹੁਣ ਇਹ ਸਰਕਾਰ ਚੋਂ ਹਟੇ ਤਾਂ ਇਹ ਸਰਕਾਰ ਨੂੰ ਤਾਂ ਪਤਾ ਹੀ ਹੈ ਕਿ ਇਹੀ ਕਰਾ ਰਹੇ ਸੀ। ਹੁਣ ਜਦ ਨਸ਼ਾ ਫੜ ਹੋਇਆ, ਬੜੀ ਖੇਪ ਫੜ ਹੋਈ ਹੈ, ਕਰੋੜਾਂ ਦਾ ਨਸ਼ਾ ਫੜ ਹੋਇਆ, ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ, ਭੱਜ ਗਿਆ ਸ਼ੀਤਲ ਅੰਗੁਰਾਲ ਐਮ ਐਲ ਏ। ਸੋ ਇਹਦਾ ਮਤਲਬ ਹੈ ਕਿ ਇਹ ਉਹਦੇ ਨਾਲ ਰਲੇ ਹੋਏ ਸੀ, ਇਹੀ ਕੰਮ ਕਰਾਉਂਦੇ ਆ। ਤੇ ਅੱਜ ਕੱਲ੍ਹ ਇਹੀ ਕਾਰੋਬਾਰ ਹੈ ਜਿਹੜਾ ਇੱਥੇ ਦਾ ਜਿਹੜਾ ਅਰੋੜਾ ਐਮ ਐਲ ਏ ਹੈ, ਉਹ ਉਸਨੇ ਸੀਨੀਅਰ ਲੀਡਰਸ਼ਿਪ ਨਾਲ ਮਿਲ ਕੇ ਕਰਨਾ ਸ਼ੁਰੂ ਕਰ ਦਿੱਤਾ ਹੈ। ਸੋ ਇਹ ਚੀਜ਼ਾਂ ਮੈਂ ਇੱਥੇ ਦੇ ਖਤਮ ਕਰਨ ਆਇਆ। ਮੈਂ ਇੱਥੇ ਨਸ਼ਾ ਨਹੀਂ ਚੱਲਣ ਦੇਣਾ, ਮੈਂ ਇੱਥੇ ਦੜਾ ਸੱਟਾ ਨਹੀਂ ਚੱਲਣ ਦੇਣਾ, ਮੈਂ ਇੱਥੇ ਲਾਟਰੀ ਨਹੀਂ ਚੱਲਣ ਦੇਣੀ, ਮੈਂ ਫੜੀਆਂ ਥਰੀ ਵੀਲਰ ਔਰ ਰੇਹੜੀ ਵਾਲਿਆਂ ਤੋਂ ਪੈਸੇ ਨਹੀਂ ਲੈਣ ਦੇਣੇ, ਮੈਂ ਫਰੋਤੀਆਂ ਨਹੀਂ ਲੈਣ ਦੇਣੀਆਂ, ਜਿਹੜੀਆਂ ਚੈਨ ਸਨੈਚਿੰਗ, ਜਿਹੜੀਆਂ ਮੁੰਦੀਆਂ ਖੋਹ ਰਹੀਆਂ, ਮੈਂ ਇਹ ਨਹੀਂ ਹੋਣ ਦੇਣਾ ਕੰਮ, ਮੈਂ ਇਹ ਲੜਾਈ ਲੜਨੀ।
ਮਗਰ ਸੁਸ਼ੀਲ ਕੁਮਾਰ Rinku ਮਗਰ ਸੁਸ਼ੀਲ ਕੁਮਾਰ ਰਿੰਕੂ ਇਹ
Thank you. ਹੋ ਗਿਆ।
ਸਿਰ ਆ ਰਿਹਾ।
ਕਹਿ ਰਹੇ ਕਿ ਅਗਰ ਚਰਨਜੀਤ ਚੰਨੀ ਜੀ ਕੋ ਪ੍ਰੂਫ ਹੈ ਕਿ ਇੱਥੇ ਮੇਰੇ ਤੇ ਐਫ ਆਈ ਆਰ ਲਾਂਚ ਕਰਵਾ ਦਾਂ, ਮੈਂ ਨਸ਼ੇ ਦਾ ਕੰਮ ਕਰ ਰਿਹਾ।
ਵੀਰ ਜੀ, ਐਫ ਆਈ ਆਰ ਹੀ ਤਾਂ ਹੋ ਗਈ, ਤਾਂ ਹੀ ਤਾਂ ਸ਼ੀਤਲ ਅੰਗੁਰਾਲ ਭੱਜਿਆ, ਉਹ ਕੋਰਟ ਵਿੱਚ ਘੁੰਮ ਰਿਹਾ। ਤਾਂ ਫਿਰ ਇਹ ਕੌਣ ਹੈ? ਇਹਨਾਂ ਦੀ ਸ਼ਹਿ ਹੀ ਇੱਥੇ ਹੋਇਆ। ਲੀਡਰਾਂ ਤੋਂ ਬਿਨਾਂ ਕਹਿੰਦੇ ਸਰਕਾਰਾਂ ਹੀ ਚਲੋ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। Thank you.